ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਸੋਲ੍ਹਵਾਂ। ਬਾਜ ਬਹਾਦਰ ਨੇ ਆਪਣੇ ਆਲੇ-ਦੁਆਲੇ ਦੇ ਰਾਜਾਂ ਬਾਰੇ ਅਨੁਮਾਨ ਲਾਇਆ, ਇਸ ਵੇਲੇ ਕਿਸੇ ਗਨੀਮ ਦਾ ਡਰ ਨਹੀਂ। ਮਾਲਵੇ ਦੇ ਰਾਜੇ ਕਮਜ਼ੋਰ ਹਨ, ਦੱਖਣੀਆ ਸਿਰ ਚੁੱਕਣ ਜੋਗੇ ਨਹੀਂ। ਦਿੱਲੀ ਆਪਣੀਆਂ ਦੁਫਾੜਾਂ ਵਿੱਚ ਰੁੱਝੀ ਹੋਈ ਹੈ, ਬਾਹਰਲਾ ਕੋਈ ਖ਼ਤਰਾ ਨਹੀਂ। ਹਾਂ, ਮੰਡੀ ਦੇ ਕੁਝ ਸਰਦਾਰ ਹਨ, ਉਹ ਖੁੱਲ੍ਹਾ ਵਿਰੋਧ ਨਹੀਂ ਕਰ ਸਕਦੇ, ਦਿਲਾਂ ਵਿੱਚ ਵਿਹੁ ਜ਼ਰੂਰ ਘੋਲ ਰਹੇ ਹਨ। ਕਿਸੇ ਦੁਸ਼ਮਣ ਨਾਲ ਮਿਲ ਕੇ ਵਿੱਚੇ ਵਿੱਚ ਨੁਕਸਾਨ ਪਹੁੰਚਾ ਸਕਦੇ ਹਨ। ਰੂਪਮਤੀ ਦੇ ਮਾਂਡੂ ਆਉਣ ਸਮੇਂ ਜ਼ਰੂਰ ਔਖੇ ਭਾਰੇ ਹੋਣਗੇ। ਉਹਨਾਂ ਨੂੰ ਕੈਦ ਕੀਤਾ ਜਾਂ ਖਿੱਚਿਆ, ਕੁਬਰਾਨੀ ਗੁੱਸੇ ਹੋਵੇਗੀ। ਪਰ ਉਹਨਾਂ ਦਾ ਮੂੰਹ ਜ਼ਰੂਰ ਬੰਦ ਕਰਨਾ ਹੈ। ਉਸ ਮੂਰਤੀ ਨਰੈਣ ਅਤੇ ਤਿੰਨ-ਚਾਰ ਹੋਰ ਸਰਦਾਰਾਂ ਨੂੰ ਮਾਂਡੂ ਬੁਲਾ ਭੇਜਿਆ। ਉਹਨਾਂ ਦਾ ਭਰੇ ਦਰਬਾਰ ਵਿੱਚ ਮਾਣ-ਸਤਿਕਾਰ ਕੀਤਾ ਅਤੇ ਖਿਲਅਤਾਂ ਵੀ ਬਖ਼ਸ਼ੀਆਂ। ਮੂਰਤੀ ਸੁਲਤਾਨ ਦੀ ਚਾਲ ਸਮਝਦਾ ਸੀ, ਪਰ ਕਸੂਤੀ ਸਥਿਤੀ ਵਿੱਚ ਫਸਿਆ ਕੁਝ ਕਰ ਨਹੀਂ ਸਕਦਾ ਸੀ। ਖਿਲਅਤ ਉਸਦੇ ਮੋਢਿਆਂ ਉੱਤੇ ਪਾਈ ਝਾੜ ਪੈਦਾ ਕਰ ਰਹੀ ਸੀ। ਸੁਲਤਾਨ ਨੇ ਤਲਵਾਰ ਦੇ ਮੁੱਠੇ ਉੱਤੇ ਭਾਰ ਪਾਉਂਦਿਆਂ ਮੰਡੀ ਦੇ ਦਰਬਾਰੀਆਂ ਨੂੰ ਸੰਬੋਧਨ ਕੀਤਾ, "ਪਿਆਰੇ ਮਿੱਤਰੋ, ਮੈਂ ਤੁਹਾਡਾ ਸੁਲਤਾਨ ਨਹੀਂ, ਮੂਰਤੀ ਨਰੈਣ ਜੀ, ਮੈਂ ਤੁਹਾਨੂੰ ਮੈਂ ਤੁਹਾਡੀ ਦੋਸਤੀ ਉੱਤੇ ਫ਼ਖ਼ਰ ਹਾਂ। ਮੈਂ ਤੁਹਾਡੀ ਹਰ ਮੁਸੀਬਤ ਦਾ ਭਾਈਵਾਲ ਹਾਂ। ਤੁਹਾਡੀ ਖ਼ੁਦਮੁਖ਼ਤਿਆਰੀ ਪੱਕੀ ਕਰਨ ਵਾਸਤੇ ਹੀ ਫ਼ੌਜ ਦੀ ਇੱਕ ਟੁਕੜੀ ਮੰਡੀ ਛੱਡ ਰੱਖੀ ਹੈ। ਤੁਹਾਨੂੰ ਚੰਗੀ ਨਾ ਲੱਗੇ। ਅਸੀਂ ਉਹਨਾਂ ਨੂੰ ਵੀ ਵਾਪਸ ਬੁਲਾ ਲੈਂਦੇ ਹਾਂ, ਪਰ ਦੱਖਣੀਆਂ ਦੇ ਮਨ ਵਿੱਚੋਂ ਹਾਰ ਤੇ ਖ਼ਰਾਜ ਨਾ ਦੇਣ ਦੀ ਵਿਹੁ ਜਾਣੀ ਨਹੀਂ। ਉਹ ਕਦੇ ਵੀ ਬੇਵਸਾਹੀ ਵਿੱਚ ਹਮਲਾ ਕਰ ਸਕਦੇ ਹਨ। ਇਸ ਗੱਲ ਨੂੰ ਤੁਸੀਂ ਵੀ ਸਮਝਦੇ ਹੋ। ਅਸੀਂ ਤੁਹਾਨੂੰ ਬਰਾਬਰ ਦੇ ਭਰਾ ਬਣਾਇਆ ਹੈ। ਕੁਦਰਤੀ ਮੁਸੀਬਤ ਕਦੇ ਕਿਸੇ ਰਾਜ ਨੂੰ ਪਵੇ, ਅਸਾਂ ਵੰਡ ਕੇ ਸਹਿਣੀ ਹੈ। ਤੁਹਾਡੀ ਮਦਦ ਅਸਾਂ ਗੁਆਂਢੀ ਭਰਾ ਸਮਝ ਕੇ ਕੀਤੀ ਹੈ। ਅਸੀਂ ਮਾਂਡੂ ਵੇਲੇ ਤੁਹਾਨੂੰ ਆਪਣੀ ਸੱਜੀ ਬਾਂਹ ਬਣਾਉਣਾ ਚਾਹੁੰਦੇ ਹਾਂ। ਮੈਂ ਖ਼ੁਦਾਵੰਦ ਕਰੀਮ ਦਾ ਸ਼ੁਕਰਗੁਜ਼ਾਰ ਹਾਂ, ਜਿਸ ਸਾਡੀ ਮਿੱਤਰਤਾ ਨੂੰ ਹੋਰ ਪੱਕਿਆਂ ਕੀਤਾ ਹੈ। ਅਸੀਂ ਤੁਹਾਡੇ ਕਿਸੇ ਤਰ੍ਹਾਂ ਵੀ ਕੰਮ ਆ ਸਕੀਏ, ਬਿਨਾਂ ਝਿਜਕ ਕਹੋ।" ਮੂਰਤੀ ਨਰੈਣ ਨੂੰ ਮਜਬੂਰੀ ਮੂੰਹ ਉੱਠਣਾ ਪਿਆ। "ਸੁਲਤਾਨ ਹਜ਼ੂਰ ਤੇ ਮਾਂਡੂ ਦਰਬਾਰ ਦੇ ਭਰਾਵੋ, ਅਸੀਂ ਤੁਹਾਡੇ ਬਹੁਤ ਅਹਿਸਾਨਮੰਦ ਹਾਂ। ਤੁਸਾਂ ਸਾਨੂੰ ਦੁਸ਼ਮਣਾਂ ਦੀ ਖ਼ਰਾਜ ਤੋਂ ਮੁਕਤ ਕਰਵਾਇਆ, ਜੰਗ ਦੀ ਖ਼ਰਚੀ ਵੀ ਨਹੀਂ ਪਾਈ। ਤੁਹਾਡੀ ਇਸ ਮਿਹਰਬਾਨੀ ਦੇ ਅਸੀਂ ਹਮੇਸ਼ਾ ਆਭਾਰੀ ਰਹਾਂਗੇ। ਤੁਹਾਡੀ ਤੇ ਆਪਣੀ ਸ਼ਕਤੀ ਬਾਰੇ ਮੈਂ ਹਾਥੀ ਤੇ ਚੂਹੇ ਦੀ ਮਿਸਾਲ ਦੇ ਸਕਦਾ ਹਾਂ।" ਉਸ ਦੀ ਇੰਨੀ ਗੱਲ ਨਾਲ ਮਾਂਡੂ ਦਰਬਾਰ ਖੁੱਲ੍ਹ ਕੇ ਹੱਸ ਪਿਆ। "ਤੁਸੀਂ ਹੱਸੋ ਨਾ, ਮੈਂ ਗੰਭੀਰਤਾ ਨਾਲ ਸੱਚ ਆਖਿਆ ਹੈ।" ਦਰਬਾਰ ਮੁੜ ਸੰਜੀਦਾ ਹੋ ਗਿਆ। "ਸਾਡਾ ਚੂਹਾ ਮਾਂਡੂ ਦੇ ਪਹਾੜੀ ਕਿਲ੍ਹੇ ਵਿੱਚ ਦੀ ਖੁੱਡ ਪੁੱਟ ਕੇ ਸੁਲਤਾਨ ਹਜ਼ੂਰ ਨੂੰ ਕਿਸੇ ਵੀ ਦੁਸ਼ਮਣ ਦੀ ਚਾਲ ਤੋਂ ਜਾਣੂ ਕਰਵਾਵੇਗਾ। ਅਸੀਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ। ਤੁਹਾਡਾ ਮਜ਼ਬੂਤ ਹੱਥ ਸਾਡੇ ਸਿਰ ਉੱਤੇ ਈਸ਼ਵਰ ਦਾ ਹੱਥ ਹੈ।" ਉਹ ਪ੍ਰਣਾਮ ਕਰਕੇ ਆਪਣੇ ਸਾਥੀਆਂ ਵਿੱਚ ਬਹਿ ਗਿਆ।
ਇਨਸ਼ਾ-ਏ-ਅੱਲ੍ਹਾ।" ਸੁਲਤਾਨ ਨੇ ਵਿਸ਼ਵਾਸ ਦ੍ਰਿੜ੍ਹ ਕਰਵਾਇਆ। ਦਰਬਾਰ ਬਰਖ਼ਾਸਤ ਹੋ ਗਿਆ। ਸੁਲਤਾਨ ਮੰਡੀ ਦੇ ਦਰਬਾਰੀਆਂ ਨੂੰ ਕਿਲ੍ਹੇ ਤੋਂ ਬਾਹਰ ਤੱਕ ਤੋਰਨ ਆਇਆ। ਉਹਨਾਂ ਹੱਥ ਘੁੱਟ ਕੇ ਦੁਆ-ਸਲਾਮ ਆਖੀ। ਸੁਲਤਾਨ ਦੀ ਛਾਤੀ ਹੁਲਾਸ ਨਾਲ ਭਰੀ ਹੋਈ ਸੀ। ਉਸ ਮੰਡੀ ਦੇ ਸਰਦਾਰਾਂ ਨੂੰ ਖਾਇਲਤਾਂ ਦੇ ਕੇ ਕਾਣੇ ਕਰ ਲਿਆ ਸੀ। ਬਾਜ਼ ਬਹਾਦਰ ਨੇ ਦੱਖਣ ਮਹਿਲ ਦੇ ਇੱਕ ਖੂੰਜੇ ਬੁਰਜ ਉਸਾਰਨਾ ਸ਼ੁਰੂ ਕਰਵਾਇਆ ਹੋਇਆ ਸੀ। ਉਸ ਦਾ ਹੁਕਮ ਸੀ, ਇਸ ਨੂੰ ਇੰਨਾ ਉੱਚਾ ਚੁੱਕਣਾ, ਜਿੱਥੋਂ ਦੀ ਨਰਮਦਾ ਸਾਫ਼ ਦਿਸ ਸਕੇ। ਬਹਾਨਾ ਉਸ ਇਹ ਘੜ ਲਿਆ ਸੀ ਕਿ ਬੁਰਜ ਉੱਤੇ ਹਮੇਸ਼ਾ ਪਹਿਰੇਦਾਰ ਬੈਠਾ ਰਹੇਗਾ, ਜਿਹੜਾ ਚੜ੍ਹੇ ਆ ਰਹੇ ਗ਼ਨੀਮ ਦੀ ਖ਼ਬਰ ਢੋਲ ਨੂੰ ਡੰਗਾ ਲਾ ਕੇ ਦੇਵੇਗਾ। ਪਰ ਸੁਲਤਾਨ ਦੀਆਂ ਚੁਸਤੀਆਂ ਨੂੰ ਸਮਝਣ ਵਾਲੇ ਆਪਣੀ ਥਾਂ ਹੁਸ਼ਿਆਰ ਸਨ, ਭਾਵੇਂ ਭੇਦ ਵਾਲੀ ਗੱਲ ਹਾਲੇ ਭੇਤ ਹੀ ਬਣੀ ਹੋਈ ਸੀ। ਰੂਪਮਤੀ ਦੀ ਚਰਚਾ ਦਰਬਾਰ ਤੋਂ ਬਾਹਰ ਵੀ ਖਿੱਲਰ ਚੁੱਕੀ ਸੀ, ਪਰ ਉਸ ਦਾ ਨਰਮਦਾ ਦੇ ਦਰਸ਼ਨ ਕਰਕੇ ਅੰਨ-ਪਾਣੀ ਗ੍ਰਹਿਣ ਕਰਨ ਬਾਰੇ ਸੁਲਤਾਨ ਤੇ ਦਾਨਾ ਤੋਂ ਬਿਨਾਂ ਕਿਸੇ ਨੂੰ ਪਤਾ ਨਹੀਂ ਸੀ। ਪਰ ਹਮੀਦਾ ਬੇਗਮ ਨੂੰ ਸੁਲਤਾਨ ਦਾ ਹਰ ਕਦਮ ਮੰਡੀ ਨੂੰ ਜਾਂਦਾ ਪ੍ਰਤੀਤ ਹੋ ਰਿਹਾ ਸੀ। ਮੰਡੀ ਦੇ ਅਹਿਲਕਾਰਾਂ ਦਾ ਸਨਮਾਨ ਕਰਨਾ ਸਾਫ਼ ਸੰਕੇਤ ਸੀ। ਉਹ ਮੁਸੀਬਤ ਦਾ ਪਹਾੜ ਆਪਣੇ ਸਿਰ ਉੱਪਰ ਡਿੱਗਦਾ ਮਹਿਸੂਸ ਕਰ ਰਹੀ ਸੀ। ਉਹ ਬਹੁਤ ਟੇਕ ਕਾਜ਼ੀ ਇਮਾਮਦੀਨ ਉੱਤੇ ਇਮਾਮਦੀਨ ਉੱਤੇ ਰੱਖੀ ਆ ਰਹੀ ਸੀ। ਕਾਜ਼ੀ ਨੂੰ ਹਮੀਦਾ ਦੇ ਬਾਪ ਨੇ ਇਸਲਾਮ ਫੈਲਾਉਣ ਲਈ ਭੇਜਿਆ ਸੀ। ਕੀ ਸ਼ਹਿਨਸ਼ਾਹ, ਕੀ ਸੁਲਤਾਨ ਚੰਗੀ ਤਰ੍ਹਾਂ ਇਹ ਸਮਝਦੇ ਹਨ, ਜੇ ਹਿੰਦੂਆਂ ਦੀ ਵੱਡੀ ਗਿਣਤੀ ਨੂੰ ਮੁਸਲਮਾਨ ਨਾ ਬਣਾਇਆ ਗਿਆ, ਹਿੰਦੂ ਰਾਜੇ ਕਦੇ ਵੀ ਇੱਕ ਮੁੱਠ ਹੋ ਕੇ ਸਾਰੇ ਹਿੰਦੁਸਤਾਨ ਵਿੱਚੋਂ ਇਸਲਾਮੀ ਰਾਜ ਨੂੰ ਬਾਹਰ ਵਗਾ ਸਕਦੇ ਹਨ। ਇਸੇ ਕਾਰਨ ਅਹੁਦਿਆਂ ਦੇ ਲਾਲਚਾਂ, ਹਿੰਦੂ ਕੁੜੀਆਂ ਨਾਲ ਸ਼ਾਦੀਆਂ ਅਤੇ ਜ਼ੋਰ-ਜ਼ਬਰ ਨਾਲ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਹਿੰਦੂ ਰਾਜੇ ਆਪਸੀ ਦੁਸ਼ਮਣੀਆਂ ਅਤੇ ਜਾਤੀ ਕੜਾਂ ਕਾਰਨ ਪਾਟੇ ਹੋਏ ਪਾਟੇ ਜੁੜ ਨਹੀਂ ਰਹੇ ਸਨ। ਇਸੇ ਕਾਰਨ ਇਸਲਾਮੀ ਰਾਜ ਦਿਨੋਂ-ਦਿਨ ਮਜ਼ਬੂਤ ਹੁੰਦਾ ਜਾ ਰਿਹਾ ਸੀ। ਉਹ ਆਪਣੀ ਪਰਜਾ ਲਈ ਹੋਰ ਦਿਲ-ਅਜ਼ੀਜ਼ ਹੋਣ ਦੀ ਪੂਰੀ ਵਾਹ ਲਾ ਰਿਹਾ ਸੀ। ਪਰ ਵਿਰੋਧ ਉਸ ਦੇ ਮਹਿਲਾਂ ਵਿੱਚ ਜ਼ਰੂਰ ਧੁਖ ਰਿਹਾ ਸੀ। ਹਮੀਦਾ ਬਾਨੋ ਦੀ ਭਾਰੀ ਛਾਤੀ ਵਿੱਚੋਂ ਉਥਲ-ਪੁਥਲ ਮੁੱਕੀ ਨਹੀਂ ਸੀ। ਉਹ ਸੌਂਕਣ ਸਿਰ 'ਤੇ ਸਹਿਣ ਕਰਨ ਲਈ ਤਿਆਰ ਨਹੀਂ ਸੀ। ਉਸ ਇੰਨਾ ਕੁ ਮਨ ਬਣਾ ਲਿਆ ਸੀ ਕਿ ਸੁਲਤਾਨ ਰੂਪਮਤੀ ਨਾਲ ਸੰਬੰਧ ਨਿਸੰਗ ਬਣਾਈ ਰੱਖੇ, ਪਰ ਉਸ ਨੂੰ ਮਾਂਡੂ ਨਾ ਲੈ ਕੇ ਆਵੇ। ਘਬਰਾਣੀ ਦੇ ਮਾਂਡੂ ਆਉਣ ਨਾਲ ਉਸ ਦਾ ਸ਼ਾਹੀ ਰੋਅਬ ਮਿੱਟੀ ਹੁੰਦਾ ਸੀ। ਉਸ ਨੂੰ ਨਜ਼ੀਰਾ ਬਾਂਦੀ ਨੇ ਆ ਕੇ ਸਲਾਮ ਆਖੀ, "ਹਜ਼ੂਰ, ਬੇਗਮ ਸਾਹਿਬਾ, ਕਾਜ਼ੀ ਇਮਾਮਦੀਨ ਜੀ ਆਏ ਨੇ।" ਪਹਿਲੋਂ ਪਰਦਾ, ਫਿਰ ਬੈਠਣ ਲਈ ਮੂਹੜਾ ਰੱਖਦੇ ਤੇ ਆ ਜਾਣ ਜਾਣ ਦੇ। ਹਮੀਦਾ ਆਪੋ ਸੰਭਲ ਕੇ ਬਹਿ ਗਈ। "ਹਜ਼ੂਰ, ਬੇਗਮ ਸਾਹਿਬਾ "ਵਾਲੇਕੁਮ ਸਲਾਮ, ਤਸ਼ਰੀਫ਼ ਰੱਖੋ।" ਬੇਗਮ ਨੇ ਸਤਿਕਾਰ ਵਜੋਂ ਮੋੜ ਦਿੱਤਾ। "ਤੁਸਾਂ ਯਾਦ ਫ਼ਰਮਾਇਆ?" ਖਾਦਮ ਨੂੰ। "ਖ਼ੈਰ ਤਾਂ ਹੈ?" ਉਹ ਮੂਹੜੇ ਉੱਤੇ ਬਹਿ ਗਿਆ। "ਸਤਿਕਾਰਯੋਗ ਮੀਆਂ ਜੀ, ਖ਼ੈਰ ਹੁੰਦੀ ਤਾਂ ਤੁਹਾਨੂੰ ਖੇਚਲ ਕਿਉਂ ਦਿੱਤੀ ਜਾਂਦੀ?" ਉਹ ਸੋਚ ਰਹੀ ਸੀ, ਸੜਦੇ ਦਿਲ ਦਾ ਹਾਲ ਕਿਵੇਂ ਬਿਆਨ ਕਰੇ। "ਖ਼ੁਦਾ ਖ਼ੈਰ ਕਰੇ, ਅੱਲ੍ਹਾ ਹਰ ਬਲਾ ਦੂਰ ਕਰੇਗਾ। ਆਪ ਦਾ ਵਫ਼ਾਦਾਰ ਕੁਝ ਸਮਝੇ ਵੀ।" ਉਸ ਕਾਲੀ-ਚਿੱਟੀ ਦਾੜ੍ਹੀ ਉੱਤੇ ਦੀ ਹੱਥ ਫੇਰਿਆ। "ਸੁਲਤਾਨ ਨੇ ਪੁੱਠੇ ਚਾਲੇ ਫੜ ਲਏ ਐ। ਮੰਡੀ ਵਾਲਿਆਂ ਲਈ ਲੜਨਾ, ਉਹਨਾਂ ਨੂੰ ਖ਼ਰਾਜ ਤੋਂ ਛੁਡਾਉਣਾ, ਮੰਡੀ ਨੂੰ ਰਾਜ ਦਾ ਹਿੱਸਾ ਨਾ ਬਣਾਉਣਾ ਅਤੇ।" ਬਾਕੀ ਗੱਲ ਦੱਸਣ ਲਈ ਉਹ ਲਫ਼ਜ਼ ਭਾਲਣ ਲੱਗ ਪਈ। "ਹਾਂ, ਮੈਂ ਸਭ ਕੁਝ ਜਾਣ ਚੁੱਕਾ ਹਾਂ, ਇਸ ਤੋਂ ਅਗਾਂਹ ਵੀ।" ਕਾਜ਼ੀ ਨੇ ਵੀ ਢਿੱਡ ਦੀ ਗੱਲ ਦੱਬ ਰੱਖੀ। "ਮੈਂ ਕਾਫ਼ਰਜ਼ਾਦੀ ਨੂੰ ਆਪਣੀ ਸੌਕਣ ਸਹਿਣ ਨਹੀਂ ਕਰ ਸਕਦੀ ਕਿਸੇ ਤਰ੍ਹਾਂ ਵੀ।" ਬੇਗਮ ਦੀ ਗੁੱਸੇ ਤੇ ਗ਼ਮ ਭਰੀ ਆਵਾਜ਼ ਥਿੜਕ ਕੇ ਰਹਿ ਗਈ। "ਖ਼ੁਦਾ ਖ਼ੈਰ ਕਰੇ, ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ।" ਇਮਾਮਦੀਨ ਭਰਪੂਰ ਹਮਾਇਤ ਵਿੱਚ ਬੋਲਿਆ। "ਮੈਨੂੰ ਕਨਸੋਹ ਮਿਲੀ ਹੈ, ਬੁਰਜ ਵੀ ਉਸ ਸੌਕਣ ਲਈ ਹੀ ਉਸਾਰਿਆ ਜਾ ਰਿਹਾ ਹੈ। ਉਹ ਪੱਕੀ ਹਿੰਦੂ ਹੈ।" "ਪੱਕੀ ਹਿੰਦੂ? ਪੱਕੀ ਹਿੰਦੂ ਹੈ ਤਾਂ ਬੁਰਜ ਦੀ ਥਾਂ ਮੰਦਰ ਬਣਾਉਣਾ ਚਾਹੀਦਾ ਸੀ।" ਮੁੱਲਾ ਦੀ ਸਮਝ ਵਿੱਚ ਕੁਝ ਨਾ ਆਇਆ। "ਉਹ ਨਰਮਦਾ ਨਦੀ ਨੂੰ ਪਾਕ ਮੰਨਦੀ ਹੈ ਤੇ ਉਸ ਦੇ ਦਰਸ਼ਨ ਕਰਕੇ ਕੁਝ ਖਾਂਦੀ-ਪੀਂਦੀ ਹੈ। ਇੱਥੇ ਆਵੇਗੀ ਤਾਂ ਬੁਰਜ 'ਤੇ ਚੜ੍ਹ ਕੇ ਉਸ ਨੂੰ ਦੇਖਿਆ ਕਰੇਗੀ ਤੇ ਮੱਥਾ ਟੇਕ ਕੇ ਜਲ-ਪਾਨ ਕਰਿਆ ਕਰੇਗੀ। ਸੁਲਤਾਨ ਨੂੰ ਹਿੰਦੂਜ਼ਾਦੀ ਉਂਗਲਾਂ ਉੱਤੇ ਨਚਾ ਰਹੀ ਹੈ ਤੇ ਇਹ ਵੱਡਾ ਬਹਾਦਰ ਬਣਿਆ ਫਿਰਦਾ ਹੈ।" ਬੇਗਮ ਗੁੱਸੇ ਵਿੱਚ ਫੁਕਾਰਦੀ ਵਿਸਤਾਰ ਨਾਲ ਦੱਸ ਗਈ। "ਅੱਛਾ, ਬੁਰਜ ਦੀ ਇਹ ਕਹਾਣੀ ਹੈ। ਖ਼ੁਦਾ ਖ਼ੈਰ ਕਰੇ, ਜੇ ਕਾਫ਼ਰਜ਼ਾਦੀ ਸੁਲਤਾਨ ਉੱਤੇ ਇੰਨੀ ਭਾਰੀ ਹੋ ਗਈ, ਫਿਰ ਤਾਂ ਰਾਜ ਨੂੰ ਵੀ ਢਾਹ ਲੱਗ ਜਾਵੇਗੀ ਲੱਗ ਸਕਦੀ ਹੈ।" ਕਾਜ਼ੀ ਨੇ ਗੱਲ ਵਧਾ-ਚੜ੍ਹਾ ਕੇ ਕਰ ਮਾਰੀ ਅਤੇ ਗੰਭੀਰਤਾ ਨਾਲ ਸੋਚਦਾ ਗਿਆ। "ਮੇਰਾ ਵਕਾਰ ਵੀ ਰਾਜ ਦੇ ਕਾਇਮ ਰਹਿਣ ਵਿੱਚ ਹੀ ਹੈ। ਕੁਝ ਕਰੋ ਕਾਜ਼ੀ ਸਾਹਿਬ, ਤੂਫ਼ਾਨ ਸਿਰ 'ਤੇ ਚੜ੍ਹਿਆ ਆ ਰਿਹਾ ਹੈ।" ਉਹ ਨਿਰਾਸ਼ਤਾ ਵਿੱਚੋਂ ਅਸਲੋਂ ਟੁੱਟ ਚੁੱਕੀ ਸੀ। "ਹਾਂ, ਕੁਝ ਤਾਂ ਕਰਨਾ ਹੀ ਪਵੇਗਾ।" ਉਹ ਅਕਲ ਦੀ ਘੋੜ-ਦੌੜ ਵਿੱਚ ਗੁਆਚ ਗਿਆ। "ਬੇਗਮ ਸਾਹਿਬਾ, ਤੁਸੀਂ ਮਾਯੂਸ ਨਾ ਹੋਵੋ, ਖ਼ੁਦਾ ਖ਼ੈਰ ਕਰੇਗਾ।" "ਕਦੋਂ ਖ਼ੈਰ ਕਰੇਗਾ?" ਉਹ ਕਾਜ਼ੀ ਦੀ 'ਖ਼ੁਦਾ ਖ਼ੈਰ ਕਰੇ' 'ਤੇ ਸੱਤ ਕੇ ਬੋਲੀ। "ਤੁਸੀਂ ਆਪਣੇ ਅੱਬਾ ਜਾਨ ਨੂੰ ਕੋਈ ਪੈਗ਼ਾਮ ਭੇਜਿਆ? ਮੇਰਾ ਖ਼ਿਆਲ ਹੈ, ਉਹਨਾਂ ਨੂੰ ਸਾਰੇ ਹਾਲਾਤ ਤੋਂ ਅਗਾਹ ਕੀਤਾ ਜਾਵੇ।" "ਉਹ ਕੀ ਕਰਨਗੇ?" ਉਹ ਸਮਝਦੀ ਸੀ, ਇਸ ਪੱਖੋਂ ਉਹ ਆਪ ਕਾਣੇ ਹਨ। ਸੱਚਾ ਹੀ ਝੂਠੇ ਨੂੰ ਝੂਠਾ ਆਖ ਸਕਦਾ ਹੈ। ਮਾਸ਼ਾ ਅੱਲ੍ਹਾ, ਸੂਬੇਦਾਰ ਹਨ। ਬੇਟੀ ਦੇ ਸਿਰ ਉੱਤੇ ਲਟਕਦੀ ਤਲਵਾਰ ਦਾ ਵਾਰ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਤੁਸੀਂ ਆਪਣੇ ਤੌਰ 'ਤੇ ਕੁਝ ਨਹੀਂ ਕਰ ਸਕਦੇ? ਉਸ ਕਾਜ਼ੀ ਦੀ ਇਸਲਾਮੀ ਤਾਕਤ ਨੂੰ ਤਨਜ਼ ਕੀਤਾ। "ਮੈਂ ਆਪਣੇ ਤੌਰ 'ਤੇ ਸ਼ਰਅ ਦਾ ਹਵਾਲਾ ਦੇਵਾਂਗਾ ਕਿ ਇੱਕ ਮੁਸਲਮਾਨ ਸੁਲਤਾਨ ਦੇ ਇੱਕ ਕਾਫ਼ਰਜ਼ਾਦੀ ਨਾਲ ਸੰਬੰਧ ਨਾਜਾਇਜ਼ ਹਨ।"
ਇਸਲਾਮੀ ਸ਼ਰ੍ਹਾ ਇਸ ਦੀ ਇਜਾਜ਼ਤ ਨਹੀਂ ਦਿੰਦੀ।" ਉਹ ਦਾੜ੍ਹੀ ਵਿੱਚ ਉਂਗਲਾਂ ਫਸਾ ਕੇ ਰਹਿ ਗਿਆ। ਉਹ ਇਸ ਸਿਰ ਖਪਾਈ ਵਿੱਚ ਹੀ ਪਿਆ ਹੋਇਆ ਸੀ ਕਿ ਸੁਲਤਾਨ ਨੂੰ ਮੁਹੱਬਤ ਕਰਨੋਂ ਕੌਣ ਤੇ ਕਿਵੇਂ ਰੋਕਿਆ ਜਾ ਸਕਦਾ ਹੈ। ਖ਼ੁਦਾ ਖ਼ੈਰ ਕਰੇ। "ਤੁਸੀਂ ਇੱਕ ਨੇਕ ਕੰਮ ਕਰੋ ਮੀਆਂ ਜੀ, ਸੁਲਤਾਨ ਨੂੰ ਮਜਬੂਰ ਕਰੋ, ਉਹ ਰੂਪਮਤੀ ਨੂੰ ਕਲਮਾ ਪੜ੍ਹਾ ਕੇ ਲੈ ਕੇ ਆਵੇ।" ਉਸ ਇੱਕ ਤੀਰ ਨਾਲ ਦੋ ਨਿਸ਼ਾਨੇ ਫੁੰਡਣੇ ਚਾਹੇ। ਪਹਿਲੀ ਗੱਲ ਹੈ, ਪੱਕੀ ਹਿੰਦੂ ਮੁਸਲਮਾਨ ਹੋਵੇਗੀ ਤਾਂ ਨਹੀਂ, ਤੇ ਇਉਂ ਸੁਲਤਾਨ ਹੱਥ ਮਲਦਾ ਰਹਿ ਜਾਵੇਗਾ। ਦੂਜੇ, ਜੇ ਉਹ ਮੁਸਲਮਾਨ ਹੋ ਗਈ, ਇਸਲਾਮ ਵਿੱਚ ਵਾਧਾ ਹੋਵੇਗਾ। ਫਿਰ ਤਾਂ ਉਹ ਪੱਕੇ ਤੌਰ 'ਤੇ ਮਾਂਡੂ ਮਹਿਲਾਂ ਵਿੱਚ ਆ ਜਾਵੇਗੀ। ਕਾਜ਼ੀ ਦੀ ਅਕਲ ਚੱਕਰਾਂ ਵਿੱਚੋਂ ਨਿਕਲ ਨਹੀਂ ਸਕੀ ਸੀ। "ਨਹੀਂ, ਉਹ ਕੱਟੜ ਵੈਸ਼ਨਵ ਹੈ, ਮੁਸਲਮਾਨ ਨਹੀਂ ਹੋਵੇਗੀ। ਜੇ ਮੁਸਲਮਾਨ ਹੋਣਾ ਹੁੰਦਾ, ਬੁਰਜ ਨਾ ਉਸਰਦਾ। ਨਾ ਉਹ ਕਲਮਾ ਪੜ੍ਹੇ ਤੇ ਨਾ ਹੀ ਮੇਰੀ ਸਿਰਦਰਦੀ ਬਣੇ।" ਬੇਗਮ ਨੇ ਕਾਜ਼ੀ ਨੂੰ ਸਹੀ ਰਾਹ ਵਿਖਾਇਆ। "ਜੇ ਕਾਫ਼ਰਜ਼ਾਦੀ ਨੇ ਦੀਨ ਵਿੱਚ ਆਉਣਾ ਪ੍ਰਵਾਨ ਕਰ ਲਿਆ, ਤਾਂ ਤੁਸੀਂ ਕਿਵੇਂ ਬਰਦਾਸ਼ਤ ਕਰੋਗੇ?" ਕਾਜ਼ੀ ਇੱਕ ਗੱਲੋਂ ਖੁਸ਼ ਸੀ ਕਿ ਰਾਣੀ ਦਾ ਮੁਸਲਮਾਨ ਹੋਣਾ ਹੋਰ ਬਹੁਤਿਆਂ ਨੂੰ ਸ਼ਰ੍ਹਾ ਵਿੱਚ ਆਉਣ ਲਈ ਸਹਾਈ ਬਣਦਾ ਸੀ। ਨਜ਼ੀਰਾਂ ਕਾਜ਼ੀ ਨੂੰ ਸ਼ਰਬਤ ਦਾ ਪਿਆਲਾ ਦੇ ਗਈ। ਉਂਜ ਉਹ ਦੋਹਾਂ ਦੀ ਚੱਲਦੀ ਬਾਤ ਵਿੱਚ ਕੰਨ ਖੜ੍ਹੇ ਰੱਖੀ ਆ ਰਹੀ ਸੀ। "ਕਾਜ਼ੀ ਸਾਹਬ, ਮੈਂ ਤੁਹਾਨੂੰ ਆਖਦੀ ਹਾਂ, ਰੂਪਮਤੀ ਮੁਸਲਮਾਨ ਨਹੀਂ ਹੋਵੇਗੀ। ਤੁਸੀਂ ਜ਼ਨਾਨੀਆਂ ਦੇ ਹਿੰਡ ਨੂੰ ਨਹੀਂ ਜਾਣਦੇ। ਉਹ ਆਪਣੀ ਆਈ 'ਤੇ ਜਾਨ ਦੇ ਸਕਦੀਆਂ ਹਨ। ਸਾਡਾ ਮਤਲਬ ਹੈ ਸੁਲਤਾਨ ਤੇ ਰੂਪਮਤੀ ਵਿੱਚ ਪਾੜਾ ਖੜ੍ਹਾ ਕੀਤਾ ਜਾਵੇ। ਤੁਸੀਂ ਮੇਰਾ ਮਤਲਬ ਸਮਝ ਗਏ ਹੋਵੋਗੇ। ਤੁਸੀਂ ਫ਼ਿਕਰ ਨਾ ਕਰੋ, ਖ਼ੁਦਾ ਖ਼ੈਰ ਕਰੇ। ਮੈਂ ਅੱਜ ਸ਼ਾਮ ਨੂੰ ਹੀ ਸੁਲਤਾਨ ਨਾਲ ਸ਼ਰਈ ਗੱਲ ਕਰਾਂਗਾ।" ਉਸ ਸ਼ਰਬਤ ਦਾ ਪਿਆਲਾ ਖਾਲੀ ਕਰ ਦਿੱਤਾ। ਹਾਲੇ ਤਾਂ ਚਿੰਤਾ ਦੀ ਪੰਡ ਭਾਰੀ ਹੁੰਦੀ ਜਾ ਰਹੀ ਹੈ, ਅਗਾਂਹ ਵੇਖੋ। ਉਸ ਨੂੰ ਕਿਵੇਂ ਵੀ ਸਾਫ਼ ਸੁਖੌਲਾ ਨਹੀਂ ਆ ਰਿਹਾ ਸੀ। "ਨਹੀਂ ਬੇਟੀ, ਖ਼ੁਦਾ ਕਾਰਸਾਜ਼ ਹੈ, ਹਰ ਮੁਸ਼ਕਲ ਹੱਲ ਕਰੇਗਾ। ਅੱਛਾ ਬੇਗਮ ਸਾਹਿਬਾ, ਮੈਨੂੰ ਇਜਾਜ਼ਤ ਦਿਓ। ਅਸਲਾਮ ਅਲੈਕੁਮ।" ਉਹ ਸ਼ਰਬਤ ਦਾ ਡਕਾਰ ਮਾਰ ਕੇ ਉੱਠ ਖਲੋਤਾ। "ਵਾਲੇਕੁਮ ਸਲਾਮ।" ਉਹ ਸਾਹ ਲੈਂਦੀ ਭਾਰੀ ਛਾਤੀ ਉਭਾਰ ਗਈ। ਨਜ਼ੀਰਾਂ ਨੇ ਕਾਜ਼ੀ ਦੇ ਜਾਣ ਪਿੱਛੋਂ ਵਿਚਕਾਰਲਾ ਪਰਦਾ ਪਿੱਛੇ ਖਿੱਚ ਦਿੱਤਾ। ਉਹ ਬੇਗਮ ਦੇ ਮੂੰਹ ਉੱਤੇ ਪਲੱਤਣ ਦੀ ਲੇਪ ਵੇਖ ਕੇ ਮਿੰਨ੍ਹਾ ਜਿਹਾ ਮੁਸਕਾ ਪਈ। ਧੰਨਵਾਦ।